ਠੀਕ ਹੈ ਜੀ।
ਹਾਂ, ਘਰੂ ਕੰਮ ਆਪਣਾ।
ਘਰ ਦੀ ਮੱਝ ਆ ਆਪਣੀ।
ਹਾਂ।
ਪਿਛਲੇ ਸੂਏ ਦੁੱਧ ਆਪਾਂ ਇਹਦਾ 18 ਪਲੱਸ ਚੋਇਆ।
18 ਕਿਲੋ ਤੋਂ ਉੱਤੇ।
ਹਾਂਜੀ।
ਠੀਕ।
ਹੁਣ ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਸੂਈ ਨੂੰ ਆ, 13 ਲੀਟਰ ਤੋਂ ਸਟਾਰਟ ਹੋਈ ਹੈ ਇਹ।
ਤੇ ਚੈੱਕ ਕਰਮ ਵਾਲੀ ਦਾ ਕੋਲੋਂ ਦਿਖਾ ਦਿੰਨਾ ਤੁਹਾਨੂੰ ਜਮਾ ਐਨ। ਜਿਹੜੇ ਥਣ ਲੱਗੇ ਆ ਚਵਾਈ ਵਾਲੇ, ਬਹੁਤ ਸੋਹਣੇ ਮੁੱਠੀ ਵਾਲੇ ਥਣ ਆ ਵੀਰੇ, ਆਪਾਂ ਕਹਿ ਦਈਏ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਬਾਈ ਜਰਨੈਲ ਦੇ ਘਰੋਂ ਆ, ਪਿੰਡ ਕੋਰ ਵਾਲਾ, ਜਿੱਥੋਂ ਦਾ ਦੋਸਤੋ ਕਲਾਕਾਰ ਆ ਕੋਰ ਵਾਲਾ ਮਾਨ, ਉਹਨਾਂ ਦੇ ਘਰਾਂ ਦੇ ਕੋਲੋਂ ਜਮਾ ਇੱਕ ਘਰੇਲੂ ਘਰ ਚੋਂ ਦੋਸਤੋ ਵੀਡੀਓ ਆ। ਕੋਰ ਵਾਲਾ ਦੋਸਤੋ ਜ਼ਿਲ੍ਹਾ ਮਾਨਸਾ, ਤਹਿਸੀਲ ਆ ਗਈ ਵੀਰੇ ਸਰਦੂਲਗੜ੍ਹ। ਬਾਈ ਨੇ ਘਰ ਦੀ ਪਾਲੀ ਹੋਈ ਆਹ ਮੱਝ ਸੇਲ ਕਰਨੀ ਆ। ਕਿੰਨਾ ਕੁ ਪਿਛਲੇ ਸੂਇਆਂ 'ਚ ਇਹਦਾ ਦੁੱਧ ਰਿਹਾ ਤੇ ਕੀ ਇਹਦਾ ਮੁੱਲ ਹੋਊ, ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਮਾਲਕ ਤੋਂ ਲੈ ਲਾਂਗੇ। ਤੀਜਾ ਸੂਆ ਦੋਸਤੋ ਸੂਈ ਹੋਈ ਆ, 18-19 ਕਿਲੋ ਦੁੱਧ ਬਾਈ ਕਹਿੰਦਾ ਆਪਾਂ ਪਿਛਲੇ ਸੂਏ ਦਾ ਚੋਇਆ। ਵੀਡੀਓ ਦੀ ਬਾਈ ਜੀ ਤਰੀਕ ਨੋਟ ਕਰ ਲਓ, 2 ਤਰੀਕ 11ਵਾਂ ਮਹੀਨਾ ਤੇ ਬਾਈ ਜੀ 2025 ਦੀ। ਆਜੋ ਆਪਾਂ ਮਾਲਕ ਨਾਲ ਗੱਲਬਾਤ ਕਰਦੇ ਆ, ਮਾਲਕ ਆਪਣੇ ਨਾਲ ਹੋਣਗੇ ਤੇ ਬਾਕੀ ਹੋ ਸਕਿਆ ਤੁਹਾਨੂੰ ਲਾਸਟ ਤੇ ਆਪਾਂ ਦੁੱਧ ਵੀ ਚੋ ਕੇ ਦਿਖਾ ਦਾਂਗੇ, ਹਨਾ ਵੀਰੇ? ਆਜੋ ਜੀ, ਵੀਡੀਓ ਦੇ ਸਾਹਮਣੇ ਆਜੋ। ਹੋਰ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ।
ਪਿੰਡ ਆਪਣਾ ਕੋਰ ਵਾਲਾ ਜੀ ਤੇ ਸਿੰਗਰ ਦੇ ਘਰ ਦੇ ਕੋਲ ਹੀ ਰਹਿ ਗਿਆ, ਹਨਾ?
ਹਾਂਜੀ, ਪਿੰਡ ਕੋਰਵਾਲਾ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਠੀਕ ਆ ਜੀ। ਕਿੰਨਵਾਂ ਸੂਆ ਜੀ ਇਹ ਸੂਈ ਹੋਈ ਆਪਣੇ?
ਬਾਈ ਜੀ ਇਹ ਮੱਝ ਆ ਤੀਜਾ ਸੂਆ, ਆਪਾਂ ਕਹਿ ਦੂਜਾ ਵੀ ਸਕਦੇ ਹਾਂ, ਪਰ ਨਹੀਂ, ਆਪਾਂ ਤੀਜਾ ਸੂਆ, ਦੂਜੇ ਸੂਏ ਦੀ ਉਹ ਕੱਟੀ ਖੜੀ ਹੈ ਜੀ।
ਠੀਕ ਆ ਜੀ।
ਠੀਕ ਹੈ ਜੀ।
ਹਾਂ, ਘਰੂ ਕੰਮ ਆਪਣਾ।
ਘਰ ਦੀ ਮੱਝ ਆ ਆਪਣੀ।
ਹਾਂ।
ਪਿਛਲੇ ਸੂਏ ਦੁੱਧ ਆਪਾਂ ਇਹਦਾ 18 ਪਲੱਸ ਚੋਇਆ।
18 ਕਿਲੋ ਤੋਂ ਉੱਤੇ।
ਹਾਂਜੀ।
ਠੀਕ।
ਹੁਣ ਅੱਜ ਇਹਨੂੰ ਛੇਵਾਂ ਸੱਤਵਾਂ ਦਿਨ ਸੂਈ ਨੂੰ ਆ, 13 ਲੀਟਰ ਤੋਂ ਸਟਾਰਟ ਹੋਈ ਹੈ ਇਹ।
13 ਕਿਲੋ ਬੌਲੇ ਤੋਂ ਸਟਾਰਟ ਹੋਈ ਆ।
ਹਾਂਜੀ।
ਐਤਕੀ ਕਿੰਨਾ ਕੁ ਦੁੱਧ ਪਾ ਦੂ?
ਐਤਕੀ ਉਮੀਦ ਆ ਜੀ 20 ਤੋਂ ਪਲੱਸ ਚੱਲੂਗੀ।
19-20 ਕਿਲੋ ਦੇ ਵਿੱਚ ਵਿੱਚ ਪਾ ਦੂਗੀ?
20 ਤੋਂ ਪਲੱਸ ਚੱਲੂਗੀ ਜੀ।
ਅੱਛਾ ਬਾਈ।
ਹਾਂਜੀ ਹਾਂ, ਜਿਵੇਂ ਆਪਾਂ ਸੇਵਾ ਕਰੀਏ, ਪਰ ਨਾ ਇਹਦੀ ਸੇਵਾ ਥੋੜੀ ਜਿਹੀ ਘੱਟ ਹੋਈ ਦੂਜੇ ਸੂਏ।
ਠੀਕ ਆ, ਠੀਕ ਆ।
ਐਤਕੀ ਸੇਵਾ ਇਹਦੀ ਵਧੀਆ ਕਰੀ ਆ।
ਆਪਦੇ ਰਵੇ ਤੇ ਬੰਦੇ ਨੂੰ ਮਾਣ ਹੁੰਦਾ ਦੋਸਤੋ। ਬਾਈ ਕਹਿੰਦਾ 18 ਕਿਲੋ ਪਿਛਲੇ ਸੂਏ ਚ ਹੋਇਆ।
18 ਪਲੱਸ ਜੀ।
18 ਤੋਂ ਉੱਤੇ ਉੱਤੇ।
ਹਾਂਜੀ।
ਠੀਕ ਆ, ਠੀਕ ਆ। 18 ਤੋਂ ਉੱਤੇ ਬਾਈ ਕਹਿੰਦਾ ਆਪਾਂ ਇਹਦਾ ਦੁੱਧ ਦੋਸਤੋ ਚੋਇਆਗਾ। ਬਾਕੀ ਖੋਲ ਕੇ ਤੋਰ ਕੇ ਵੀ ਤੁਹਾਨੂੰ ਦਿਖਾ ਦਾਂਗੇ। ਇੱਕ ਵਾਰੀ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਬਾਈ 9463144380।
ਠੀਕ ਆ। ਬੱਚਾ ਇਹਨੇ ਐਤਕੀ ਫਿਰ ਕਿਹੜੇ ਬੁੱਲ ਦਾ ਹੈ ਬੱਚਾ ਇਹਦੇ ਪਿੱਛੇ?
ਇਹ ਕੋਹੇ ਨੂਰ ਦਾ ਬਾਈ ਜੀ।
ਕੱਟਾ ਆ ਗਿਆ ਹਨਾ?
ਹਾਂਜੀ, ਕੱਟਾ।
ਕੋਹੇ ਨੂਰ ਦਾ ਦੋਸਤੋ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਬਾਕੀ ਕਰਮ ਵਾਲੀ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਨੰਬਰ ਬਾਈ ਦਾ ਵੀਡੀਓ ਦੇ ਹੇਠਾਂ ਚੱਲੀ ਜਾਂਦਾ। ਥਣਾਂ ਦੀ ਚੈੱਕ ਕਰੋ, ਜਿਹੜੇ ਵਧੀਆ ਐਨ ਚਵਾਈ ਵਾਲੇ ਸਿਰਾ ਥਣ ਹੁੰਦੇ ਆ ਬਾਈ, ਉਹ ਲੱਗੇ ਆ।
ਬਾਈ ਜੀ ਕੱਦ ਕੁੱਦ ਦੇਖੋ ਮੇਰਾ, 5.5 ਫੁੱਟ ਤੋਂ ਜ਼ਿਆਦਾ ਕੱਦ ਹੈ।
ਹਾਂ।
ਇੱਥੋਂ ਤੱਕ ਆਉਂਦੀ ਹੈ ਬਾਈ।
ਕੱਦ ਦੀ ਵੀ ਵਧੀਆ ਹੈਗੀ, ਹਾਈਟ ਵੀ ਚੰਗੀ ਆ। ਤੇ ਬਾਕੀ ਜਿਹੜੀ ਮੇਨ ਚੀਜ਼ ਥੱਲੋਂ ਦੋਸਤੋ ਬਾਹਲੇ ਫਿਕਸ ਕਿਤੇ ਘੈਂਟ ਲੇਵੇ ਦੀ ਆ ਦੇਖੋ ਵੀਰੇ, ਇਹ ਜਿਹੜੀ ਮੇਨ ਚੀਜ਼ ਆ ਦੁੱਧ ਦਾ ਆਪਾਂ ਨੂੰ, ਆਹ ਦੇਖੋ। ਬਾਕੀ ਖੋਲ ਲਾ ਬਾਈ, ਤੋਰ ਕੇ ਦਿਖਾ ਦਈਏ ਆਪਾਂ ਭਰਾਵਾਂ ਨੂੰ। ਖੋਲ ਕੇ ਤੋਰ ਕੇ ਤੁਹਾਨੂੰ ਮੈਂ ਦੋਸਤੋ ਦਿਖਾ ਦੂੰ। ਜਿਹੜੇ ਵੀ ਮੇਰੇ ਭਰਾ ਨੂੰ ਪਸੰਦ ਆਊ, ਹੁਣ ਜਿਹੜਾ ਮੌਕੇ ਤੇ ਹਾਜ਼ਰ ਦੁੱਧ ਆ, ਬਾਈ ਕਹਿੰਦਾ 13 ਕਿਲੋ ਦੁੱਧ ਤੋਂ ਸਟਾਰਟ ਹੋਈ ਆ। ਇੱਕ ਹਫ਼ਤਾ ਹੋ ਗਿਆ ਸੂਈ ਨੂੰ?
ਨਹੀਂ, ਆ ਛੇਵਾਂ ਸੱਤਵਾਂ ਦਿਨ ਆ ਬਾਈ ਜੀ।
ਛੇਵਾਂ ਸੱਤਵਾਂ, ਬਸ ਹਫ਼ਤਾ ਹੀ ਹੋ ਗਿਆ ਮੰਨੋ।
ਹਾਂਜੀ ਹਾਂ।
ਹਾਂ, ਛੇਵਾਂ ਸੱਤਵਾਂ
ਆਪਾਂ ਖਾਲੀ ਪਰਸੋਂ ਕਰੀ ਐ।
ਠੀਕ ਆ ਜੀ, ਠੀਕ ਆ। ਆ ਲੈ ਬਾਈ, ਕਰੋ ਚੈੱਕ ਵਧੀਆ। ਆ ਦੇਖੋ ਬਾਈ, ਹਵਾਨਾ ਕਰੋ ਚੈੱਕ ਮੱਝ ਦਾ ਤੁਸੀਂ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਕੋਲੇ ਆ ਜਾਓ। ਤਸੱਲੀ ਦੋਸਤੋ ਤੁਸੀਂ ਚਾਰੇ ਪੱਖਾਂ ਤੋਂ ਆਪਦੀ ਕਰਕੇ ਹਨਾ, ਜਿਵੇਂ ਮਰਜ਼ੀ, ਜਿੰਨਾ ਬਾਈ ਹੁਣ ਮੌਕੇ ਤੇ ਦੁੱਧ ਦੱਸਦਾ, ਉਹ ਤੁਸੀਂ ਚੋ ਕੇ, ਤੇ ਬਾਕੀ ਦੁੱਧ ਬਾਈ ਕਹਿੰਦਾ ਐਤਕੀ 20 ਤੋਂ ਪਾਰ ਦੀ ਉਮੀਦ ਆ ਆਪਾਂ ਨੂੰ ਮੱਝ ਤੋਂ।
ਬਸ ਪੁੱਤ,
ਆ ਦੇਖਾ, ਇੱਧਰ ਲੈ ਚੱਲ ਬਾਈ, ਆ ਰੇਹੜੀ ਕਣੀ। ਆ ਲੈ ਕਰੋ ਹਵਾਨਾ ਵੀਰੇ ਚੈੱਕ। ਆ ਦੇਖੋ ਬਾਈ, ਕਰੋ ਲੇਵਾ ਚੈੱਕ ਕਰਮਾਂ ਵਾਲੀ ਦਾ। ਕੋਲੋਂ ਦਿਖਾ ਦਿੰਨਾ ਤੁਹਾਨੂੰ ਜਮਾ ਐਨ। ਜਿਹੜੇ ਥਣ ਲੱਗੇ ਆ ਚਵਾਈ ਵਾਲੇ, ਬਹੁਤ ਸੋਹਣੇ ਮੁੱਠੀ ਵਾਲੇ ਥਣ ਆ ਵੀਰੇ, ਆਪਾਂ ਕਹਿ ਦਈਏ ਤਾਂ।
ਉਧਰ ਹੋ ਜਾ, ਬੱਚੇ।
ਨੰਬਰ ਆ ਮਾਲਕ ਦਾ ਹੇਠਾਂ ਚੱਲੀ ਜਾਂਦਾ। ਹਾਂ, ਇਧਰੋਂ ਲੈ ਕੇ ਚੱਲੀਂ ਬਾਈ ਮਸ਼ੀਨ ਕਣੀ ਨੂੰ। ਲੇਵਾ ਦਿਖਾ ਦਾਂ ਮੈਂ, ਆਹ ਦੇਖੋ ਵੀਰੇ। 19, 20, 20 ਤੋਂ ਪਲੱਸ ਦੀ ਕਹਿਣੇ ਹੋ ਐਤਕੀ, ਹਾਂ?
ਹਾਂਜੀ ਹਾਂ, 20 ਤੋਂ ਪਲੱਸ ਦੇਊਗੀ, ਦੇਊਗੀ।
ਠੀਕ ਹੈ। ਬਾਕੀ ਲਾਸਟ ਤੇ ਹੁਣ ਆਪਾਂ ਚੋ ਚੂ ਕੇ ਦਿਖਾ ਦਾਂਗੇ ਜੀ।
ਹਾਂਜੀ ਹਾਂ, ਦਿਖਾ ਦਾਂਗੇ, ਕੋਈ ਚੱਕਰ ਨਹੀਂ।
ਠੀਕ ਹੈ। ਇੱਕ ਗੇੜਾ ਜਿਹਾ ਹੋਰ ਦਵਾ ਲਓ। ਆਹ ਦੇਖੋ ਵੀਰੇ, ਚੰਗਾ ਪਸ਼ੂ ਹੁੰਦਾ ਵੀਰੇ, ਉਹਨੂੰ ਦਿਖਾਉਣ ਨੂੰ ਦਿਲ ਕਰਦਾ ਵੀ ਆਪਾਂ ਕੋਈ ਉਹ ਚ ਕਮੀ ਨਾ ਰਹਿ ਜੇ।
ਬਸ।
ਕੋਈ ਨਾ, ਕੋਈ ਨਾ, ਲੈ ਚੱਲ ਬਈ, ਲੈ ਚੱਲ ਇੱਥੇ ਜੇ। ਹਾਂ, ਵਿਹੜਾ ਜਿਹਾ ਇੱਥੇ ਖੁੱਲ੍ਹਾ, ਇੱਥੇ ਦਵਾ ਗੇੜਾ ਇੱਕ। ਆਹ ਦੇਖੋ ਵੀਰੇ, ਹਾਂ, ਕਰ ਲਓ ਕਰਮ ਵਾਲੀ ਚੈੱਕ ਤੁਸੀਂ ਵੀਰੇ। ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਆ, ਵਿੱਚ ਕਹਿ ਦਿੰਦੇ ਆ ਨਾ ਬਾਈ, ਕੋਈ 18-19 ਕਿਲੋ ਦੁੱਧ ਵਾਲੀ ਹੋਵੇ। ਆਹ ਦੇਖੋ ਬਾਈ, 18 ਕਿਲੋ ਦਾ ਬਾਈ ਕਹਿੰਦਾ ਮੈਂ ਇਹਦਾ ਚੋਇਆ ਪਿਛਲੇ ਸੂਏ। ਆਹ ਦੇਖੋ ਲੇਵਾ, ਬੰਨ੍ਹ ਲਓ ਜੀ। ਧਾਰਾਂ ਮਾਰ ਕੇ ਚੋ ਕੇ ਤੁਹਾਨੂੰ ਵਿੱਚ ਹੀ ਦਿਖਾ ਦਾਂਗੇ। ਬਾਕੀ ਹੁਣ ਜਿੰਨਾ ਦੁੱਧ ਆ, ਇੰਨਾ ਤੁਸੀਂ ਬਈ ਅਗਲੇ ਦੇ ਘਰੇ ਹਨਾ, ਜਿੰਨੇ ਡੰਗ ਮਰਜ਼ੀ ਚੋ ਲਿਓ।
ਮੂੰਹ ਤੇ ਮਾਰ।
ਹਾਂ, ਕੋਈ ਨਾ, ਬੰਨ੍ਹ ਲਾ।
ਆ ਜਾ, ਆ ਜਾ। ਮੋੜਨਾ ਯਾਰ, ਚੁੱਕ ਮਾਰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੋੜ ਦੇ, ਮੋੜ ਦੇ।
ਪਸ਼ੂ ਦਾ ਕੀ ਹੈ, ਪਸ਼ੂ ਐਂ ਕਰਦੇ ਹੁੰਦੇ ਆ।
ਮੋੜ ਲਾ, ਮੋੜ ਲਾ।
ਹਾਂ, ਆਹ ਦੇਖੋ, ਜਿਹੜੀ ਥਣਾਂ ਦੀ ਦੇਖ ਲਓ। ਬਾਕੀ ਬੱਚਾ ਛੱਡ ਲਓ, ਇੱਕ ਵਾਰੀ ਆਪਾਂ ਪਸਮਾ ਕੇ ਦਿਖਾ ਦਿੰਨੇ ਆ। ਆਹ ਦੇਖੋ ਵੀਰੇ, ਪਸਮਾ ਕੇ ਤੁਹਾਨੂੰ ਬਾਈ ਮੌਕੇ ਤੇ ਹੁਣ ਚੋ ਕੇ ਵੀ ਦਿਖਾ ਦਿੰਨੇ ਆ। ਵੀਡੀਓ ਬਣਾਉਣ ਤੋਂ ਆਪਾਂ ਥੋੜਾ ਜਿਹਾ ਲੇਟ ਹੋ ਗਏ, ਹੁਣ ਮੱਝ ਪੂਰੇ ਜੋਸ਼ 'ਚ ਆ ਵੀਰੇ। ਤੇ ਬਾਕੀ ਬਾਈ ਕਹਿੰਦਾ ਜਿੰਨਾ ਹੁਣ 13 ਕਿਲੋ ਵਾਂਗੂ ਦੁੱਧ ਤਿਆਰ ਆ ਜਿਹੜਾ 7 ਦਿਨਾਂ ਦੀ ਸੂਈ ਥੱਲੇ, ਆਪਣੇ ਘਰੇ ਜਿੰਨੇ ਡੰਗ ਅਗਲਾ ਮਰਜ਼ੀ ਚੋ ਲੇ। ਅਸਲ ਪਸ਼ੂ ਜਿਹੜਾ ਦੁੱਧ ਤੇ ਆਉਂਦਾ ਵੀਰੇ, 25 ਤੋਂ 30 ਦਿਨਾਂ ਦੇ ਵਿੱਚ ਵਿੱਚ ਜਦੋਂ ਆਉਂਦਾ ਪਸ਼ੂ ਦੁੱਧ ਤੇ, ਉਦੋਂ ਤਾਂ ਬਾਈ ਬਹੁਤ ਖਰਾ ਤੇ ਚੰਗਾ ਦੁੱਧ ਦੱਸਦਾ।
ਪਿੱਛੇ ਪੁੱਤ।
ਤੇ ਬਾਕੀ ਤੁਹਾਨੂੰ ਕੇਰਾਂ ਹੁਣ ਮੌਕੇ ਤੇ ਆਪਾਂ ਧਾਰਾਂ ਮਾਰ ਕੇ ਚੋ ਕੇ ਦਿਖਾ ਦਿੰਨੇ ਆ। ਕਿ ਆਹ ਦੇਖੋ ਦੋਸਤੋ, ਧਾਰਾਂ ਦੀ ਚੈੱਕ ਕਰ ਲਓ, ਪਸਮਾ ਦੇਖੋ ਝੋਟੀ ਨੇ ਕਿੰਨਾ ਸੋਹਣਾ ਕਰਿਆ ਵੀਰੇ। ਹੱਥ ਸਾਈਡ ਤੇ ਕਰੀਂ ਬਈ। ਹਾਂ, ਆਹ ਦੇਖੋ ਵੀਰੇ ਪਸਮਾ, ਇਹ ਥਣਾਂ, ਆਹ ਦੇਖੋ ਲੇਵੇ ਤੇ ਨਾੜਾਂ ਨੂੜਾਂ, ਸੋਹਣੇ ਚਵਾਈ ਵਾਲੇ ਥਣ। ਮਾਰ ਬਈ ਧਾਰਾਂ ਹੁਣ ਚਾਰੇ ਥਣਾਂ ਦੀਆਂ, ਬਾਰੀ ਨਾ ਮਾਰ ਦੇ, ਕੋਈ ਨਹੀਂ।
ਧਾਰ ਤਾਂ ਬਾਈ ਪੌਂਡੇ ਵਰਗੀ ਆ।
ਅੱਛਾ, ਬਹੁਤ ਪੋਲੀ ਆ।
ਬਹੁਤ ਜ਼ਿਆਦੇ, ਸਾਡੇ ਜਵਾਕ ਕੱਢ ਲੈਂਦੇ ਨੇ।
ਅੱਛਾ।
ਹਾਂਜੀ।
ਠੀਕ ਆ, ਠੀਕ ਆ। ਬਾਈ ਕਹਿੰਦਾ ਧਾਰ ਦੀ ਬਹੁਤ ਪੋਲੀ ਆ, ਉਰਲਿਆਂ ਦੀ ਵੀ ਮਾਰ ਦੇ।
ਕੋਈ ਦਿੱਕਤ ਹੀ ਨਹੀਂ ਜਮਾ। ਕੋਈ ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ।
ਠੀਕ ਹੈ।
ਕੋਈ ਦਿੱਕਤ ਵਾਲੀ ਗੱਲ ਨਹੀਂ ਕੋਈ।
ਠੀਕ ਆ ਬਾਈ, ਠੀਕ ਆ। ਤੇ ਬਾਕੀ ਫਿਰ ਬਾਈ ਭਾਅ ਕੀ ਰੱਖਾਂਗੇ ਆਪਾਂ ਇਹਦਾ?
ਭਾਅ ਬਾਈ ਜੀ 1,90,000 ਦੀ ਮੱਝ ਦੇਵਾਂਗੇ ਆਪਾਂ ਇਹ।
1 ਲੱਖ 90 ਦੀ।
ਹਾਂਜੀ।
ਠੀਕ ਹੈ। ਕੋਈ ਹੈਗਾ ਮੌਕੇ ਤੇ ਮਾੜਾ ਮੋਟਾ?
ਕੋਈ ਗੱਲ ਨਹੀਂ, ਜੇ ਕੋਈ ਬਾਜੀ ਤੇਰੀ ਵੀਡੀਓ ਦੇਖ ਕੇ ਆਉਂਦਾ ਬਾਈ, ਆਪਾਂ ਮਾਣ ਤਾਣ ਖੁੱਲ੍ਹਾ ਕਰਾਂਗੇ ਉਹਦਾ ਬਾਈ ਦਾ।
ਠੀਕ ਆ। 1 ਲੱਖ ਤੇ ਦੋਸਤੋ 90,000 ਮਾਲਕ ਨੇ ਡਿਮਾਂਡ ਕਰੀ ਆ। ਬਾਕੀ ਆਹ ਦੇਖ ਲਓ ਬਾਈ ਦੁੱਧ ਇੱਕ ਡੰਗ ਦਾ ਜਿਹੜਾ ਕੁਛ, ਚੱਲ ਆਪਾਂ ਵੀਡੀਓ ਤੋਂ ਲੇਟ ਹੋਏ ਆ, ਜਿਹੋ ਜਿਹਾ ਉਹੋ ਜਿਹਾ ਕਿਲੋ ਘੱਟ ਲਾ ਲਓ ਹਨਾ। ਤੇ ਬਾਕੀ ਜਿਹੜੇ ਭਰਾ ਨੇ ਖਰੀਦਣੀ ਆ ਆਪਦਾ ਯਾਰ ਚਾਰ ਡੰਗ ਬਾਈ ਚੈੱਕ ਕਰ ਲੈ ਕਿ ਨਹੀਂ ਵੀਰੇ?
ਬਾਈ ਤਸੱਲੀ ਕਰਕੇ।
ਹਾਂ।
ਵੀ ਆਪਣੇ ਘਰੇ 5 ਦਿਨ ਚੋਈ ਜਾਵੇ ਕੋਈ, ਆਪਾਂ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਜਿਹੜੀ ਗੱਲ ਹੁੰਦੀ ਆ ਵੀ ਆਪਣੇ ਘਰੇ ਬੰਦਾ ਕਹੇ ਪੰਜ ਡੰਗ ਚੋਲੋ, ਛੇ ਚੋਲੋ, ਜਦੋਂ ਤਸੱਲੀ ਹੋ ਗਈ ਉਦੋਂ ਤੁਸੀਂ।
ਤਸੱਲੀ ਹੋ ਗਈ ਬਾਈ ਜੀ, ਉਦੋਂ ਲੈ ਕੇ ਜਾਓ।
ਹਾਂ।